ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ ਇੱਕ ਸੌ ਪੈਂਤੀ ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ ਚੌਂਹਠ ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ। ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ ਸੌ ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਅੱਜ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ Sub-Division Shahkot ਦੇ ਥਾਣਾ ਸ਼ਾਹਕੋਟ, ਲੋਹੀਆਂ, ਮਹਿਤਪੁਰਾ ਦੇ ਸਮੂਹ ਏਰੀਏ 'ਚ ਜਿਹੜੀ ਆ ਭਾਰੀ ਫੋਰਸ ਨਾਲ ਜਿਹੜਾ ਅੱਜ ਫਲੈਗ ਮਾਰਚ ਕੀਤਾ ਗਿਆ ਪੰਦਰਾਂ ਅਗਸਤ ਦੇ ਮੱਦੇਨਜ਼ਰ। ਔਰ ਅਸੀਂ ਅੱਜ ਇੱਥੇ ਫਲੈਗ ਮਾਰਚ ਦੇ ਨਾਲ ਨਾਲ ਮਾੜੇ ਇਲਾਕੇ 'ਚ ਜਿਹੜੇ ਸਾਡੇ ਸ਼ੱਕੀ ਏਰੀਆ, ਉਹਦੀ ਸਰਚ ਵੀ ਕੀਤੀ ਗਈ ਆ। ਨਾਲ ਨਾਲ ਜਿਹੜੇ ਸਾਡੇ ਹਾਈਡ ਆਊਟਸ ਨੇ, ਸਾਡੇ ਵੀਸੀਜ਼ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ, ਉਹਨਾਂ ਦੇ ਰੇਡ ਵੀ ਕੀਤੇ ਗਏ ਆ। ਔਰ ਇਹ ਪ੍ਰੋਸੈਸ ਜਿਹੜਾ ਸਾਡਾ ਪੁਲਿਸ ਦਾ ਜਿਹੜਾ ਪਬਲਿਕ ਦੀ ਸਿਕਿਉਰਿਟੀ ਲਈ, ਹਰ ਇਨਸਾਨ ਦੀ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਫਲੈਗ ਮਾਰਚ ਤੇ ਸਰਚ ਕੀਤੀ ਗਈ ਹੈ। ਔਰ ਨਾਲ ਨਾਲ ਜਨਮ ਅਸ਼ਟਮੀ ਵੀ ਆ ਰਹੀ ਹੈ ਤੇ ਇਸ ਤਿਉਹਾਰ ਦੇ ਮੱਦੇਨਜ਼ਰ ਵੀ ਅਸੀਂ ਪਬਲਿਕ ਨੂੰ ਅਗਾਹ ਕਰਦੇ ਹਾਂ ਕਿ ਇਹ ਤਿਉਹਾਰ ਪੰਦਰਾਂ ਅਗਸਤ ਦੇ ਜਿਹੜੇ ਇਹ ਸਾਡਾ ਦਿਹਾੜਾ ਹੈ, ਇਹ ਬੜਾ ਉਤਸ਼ਾਹ ਨਾਲ ਮਨਾਇਆ ਜਾਵੇ ਤੇ ਪੁਲਿਸ ਦਾ ਇਹ ਇੱਕ ਕਰਤੱਵ ਹੈਗਾ ਕਿ ਹਰ ਇਨਸਾਨ ਦੀ ਸੁਰੱਖਿਆ ਨੂੰ ਬਹਾਲ ਰੱਖਣਾ। Thank you. ਅੱਜ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ Sub-Division Shahkot ਦੇ ਥਾਣਾ ਸ਼ਾਹਕੋਟ, ਲੋਹੀਆਂ, ਮਹਿਤਪੁਰਾ ਦੇ ਸਮੂਹ ਏਰੀਏ 'ਚ ਜਿਹੜੀ ਆ ਭਾਰੀ ਫੋਰਸ ਨਾਲ ਜਿਹੜਾ ਅੱਜ ਫਲੈਗ ਮਾਰਚ ਕੀਤਾ ਗਿਆ ਪੰਦਰਾਂ ਅਗਸਤ ਦੇ ਮੱਦੇਨਜ਼ਰ। ਔਰ ਅਸੀਂ ਅੱਜ ਇੱਥੇ ਫਲੈਗ ਮਾਰਚ ਦੇ ਨਾਲ ਨਾਲ ਮਾੜੇ ਇਲਾਕੇ 'ਚ ਜਿਹੜੇ ਸਾਡੇ ਸ਼ੱਕੀ ਏਰੀਆ, ਉਹਦੀ ਸਰਚ ਵੀ ਕੀਤੀ ਗਈ ਹੈ। ਨਾਲ ਨਾਲ ਜਿਹੜੇ ਸਾਡੇ ਹਾਈਡ ਆਊਟਸ ਨੇ, ਸਾਡੇ ਵੀਸੀਜ਼ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ, ਉਹਨਾਂ ਦੇ ਰੇਡ ਵੀ ਕੀਤੇ ਗਏ ਆ। ਔਰ ਇਹ ਪ੍ਰੋਸੈਸ ਜਿਹੜਾ ਸਾਡਾ ਪੁਲਿਸ ਦਾ ਜਿਹੜਾ ਪਬਲਿਕ ਦੀ ਸਿਕਿਉਰਿਟੀ ਲਈ, ਹਰ ਇਨਸਾਨ ਦੀ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਫਲੈਗ ਮਾਰਚ ਤੇ ਸਰਚ ਕੀਤੀ ਗਈ ਹੈ। ਔਰ ਨਾਲ ਨਾਲ ਜਨਮ ਅਸ਼ਟਮੀ ਵੀ ਆ ਰਹੀ ਹੈ ਤੇ ਇਸ ਤਿਉਹਾਰ ਦੇ ਮੱਦੇਨਜ਼ਰ ਵੀ ਅਸੀਂ ਪਬਲਿਕ ਨੂੰ ਅਗਾਹ ਕਰਦੇ ਹਾਂ ਕਿ ਇਹ ਤਿਉਹਾਰ ਪੰਦਰਾਂ ਅਗਸਤ ਦੇ ਜਿਹੜੇ ਇਹ ਸਾਡਾ ਦਿਹਾੜਾ ਹੈ, ਇਹ ਬੜਾ ਉਤਸ਼ਾਹ ਨਾਲ ਮਨਾਇਆ ਜਾਵੇ ਤੇ ਪੁਲਿਸ ਦਾ ਇਹ ਇੱਕ ਕਰਤੱਵ ਹੈਗਾ ਕਿ ਹਰ ਇਨਸਾਨ ਦੀ ਸੁਰੱਖਿਆ ਨੂੰ ਬਹਾਲ ਰੱਖਣਾ। Thank you.